ਅੱਜ ਆਪਾਂ ਸਿਰਫ ਦੋ ਬ੍ਰੈਡਾਂ ਤੋਂ ਤੇ ਬਿਲਕੁਲ ਥੋੜ੍ਹੇ ਜਿਹੇ ਆਲੂਆਂ ਤੋਂ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਇਸ ਨਾਸ਼ਤੇ ਨੂੰ ਬਣਾ ਕੇ ਤੁਸੀਂ ਬੱਚਿਆਂ ਦੇ ਟਿਫਨ 'ਚ ਦੇ ਸਕਦੇ ਹੋ, ਅਚਾਨਕ ਘਰੇ ਮਹਿਮਾਨ ਆ ਜਾਣ ਜਾਂ ਤੁਸੀਂ ਕੋਈ ਪਾਰਟੀ ਕਰ ਰਹੇ ਹੋ ਘਰੇ ਤਾਂ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਆਸਾਨ ਤਰੀਕੇ ਨਾਲ ਇਹਨਾਂ ਨੂੰ ਆਪਾਂ ਬਣਾ ਲਾਂਗੇ ਤੇ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਜੀ। ਇੱਕ ਵਾਰੀ ਜੇਕਰ ਇਸ ਤਰੀਕੇ ਨਾਲ ਤੁਸੀਂ ਇਸ ਨਾਸ਼ਤੇ ਨੂੰ ਬਣਾ ਲਓਗੇ ਤਾਂ ਬਾਰ-ਬਾਰ ਇਸੇ ਤਰੀਕੇ ਨਾਲ ਬਣਾਓਗੇ। ਬਹੁਤ ਹੀ ਚਟਪਟਾ ਜਿਹਾ ਤੇ ਬਿਲਕੁਲ ਇਹ ਆਸਾਨ ਬਣਨ ਵਾਲਾ ਨਾਸ਼ਤਾ ਆਪਾਂ ਬਣਾਉਣਾ ਸਿੱਖ ਲੈਂਦੇ ਹਾਂ ਵੀ ਆਪਾਂ ਨੂੰ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ ਤੇ ਇਹਨੂੰ ਕਿਸ ਤਰੀਕੇ ਨਾਲ ਜਿਹੜਾ ਝਟਪਟ ਆਪਾਂ ਤਿਆਰ ਕਰਨਾ ਹੈ। ਜੇਕਰ ਤੁਸੀਂ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੇ ਜੀ ਉਬਲੇ ਹੋਏ ਆਲੂ। ਆਲੂਆਂ ਨੂੰ ਮੈਂ ਛਿੱਲ ਲਿਆ ਇੱਥੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ, ਕਿਉਂਕਿ ਕੱਦੂਕਸ਼ ਕਰਨ ਨਾਲ ਇਹਦੇ ਵਿੱਚ ਹੈ ਜਿਹੜੇ ਟੁਕੜੇ ਨਹੀਂ ਰਹਿਣੇ ਜ਼ਿਆਦਾ ਤੇ ਆਸਾਨੀ ਨਾਲ ਆਪਾਂ ਇਹਨੂੰ ਵਧੀਆ ਮੈਸ਼ ਕਰ ਸਕਦੇ ਹੁੰਨੇ ਆ। ਸੋ ਕੋਈ ਵੀ ਕੱਦੂਕਸ਼ ਤੁਸੀਂ ਬਰੀਕ ਜਾਂ ਮੋਟਾ ਕਰ ਸਕਦੇ ਹੋ। ਤੇ ਸਾਰੇ ਆਲੂਆਂ ਨੂੰ ਮੈਂ ਕੱਦੂਕਸ਼ ਕਰ ਲਿਆ, ਸਿਰਫ ਦੋ ਆਲੂ ਇਹਦੇ ਵਿੱਚੋਂ ਮੈਂ ਬਚਾ ਕੇ ਰੱਖ ਲਏ, ਉਹ ਮੈਂ ਬਾਅਦ ਵਿੱਚ ਵਰਤੂੰਗੀ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਉਸ ਤੋਂ ਬਾਅਦ ਆਪਾਂ ਅੱਧਾ ਚਮਚਾ ਚਿੱਲੀ ਫਲੈਕਸ ਦਾ ਐਡ ਕਰਾਂਗੇ, ਯਾਨੀ ਕਿ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ। ਉਸ ਤੋਂ ਬਾਅਦ ਆਪਾਂ ਇੱਕ ਚਮਚ ਭਰ ਕੇ ਹਲਦੀ ਦਾ ਐਡ ਕਰ ਦਿਆਂਗੇ। ਜੇ ਤੁਹਾਨੂੰ ਹਲਦੀ ਨਾ ਪਸੰਦ ਹੋਈ ਤੁਸੀਂ ਸਕਿੱਪ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਵਾਹਵਾ ਸਾਰਾ ਐਡ ਕਰ ਦੇਣਾ, ਯਾਨੀ ਕਿ ਇੱਕ ਚਮਚ ਭਰ ਕੇ। ਫਿਰ ਆਪਾਂ ਗਰਮ ਮਸਾਲਾ ਅੱਧਾ ਕੁ ਚਮਚ ਐਡ ਕਰ ਦਿਆਂਗੇ। ਉਸ ਤੋਂ ਬਾਅਦ ਕਸ਼ਮੀਰੀ ਲਾਲ ਮਿਰਚਾਂ ਐਡ ਕਰ ਦਿਆਂਗੇ ਜੀ ਸਵਾਦ ਅਨੁਸਾਰ। ਇੱਥੇ ਤੁਸੀਂ ਹਰੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ। ਜੇਕਰ ਬੱਚਿਆਂ ਲਈ ਸਪੈਸ਼ਲ ਬਣਾ ਰਹੇ ਹੋ ਫਿਰ ਤੁਸੀਂ ਇਹਦੇ ਵਿੱਚ ਇਹ ਕਸ਼ਮੀਰੀ ਲਾਲ ਮਿਰਚਾਂ ਹੀ ਐਡ ਕਰਿਓ। ਬਿਲਕੁਲ ਥੋੜ੍ਹਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ, ਕਿਉਂਕਿ ਇਸ ਤਰੀਕੇ ਦੀ ਜਦੋਂ ਆਪਾਂ ਕੋਈ ਰੈਸਪੀ ਬਣਾਉਂਦੇ ਹਾਂ ਚਾਟ ਮਸਾਲਾ ਜ਼ਰੂਰ ਐਡ ਕਰਦੇ ਹਾਂ। ਪਰ ਇਸ ਗੱਲ ਦਾ ਧਿਆਨ ਰੱਖਿਓ ਵੀ ਆਪਾਂ ਨਮਕ ਪਹਿਲਾਂ ਐਡ ਕਰਤਾ, ਇਸ ਕਰਕੇ ਚਾਟ ਮਸਾਲਾ ਥੋੜ੍ਹਾ ਐਡ ਕਰਿਓ, ਕਿਉਂਕਿ ਚਾਟ ਮਸਾਲੇ ਦੇ ਵਿੱਚ ਨਮਕ ਹੁੰਦਾ। ਹੁਣ ਸਾਰੇ ਮਸਾਲਿਆਂ ਨੂੰ ਆਪਾਂ ਆਲੂਆਂ ਦੇ ਨਾਲ ਮਿਕਸ ਕਰਕੇ ਇਸ ਤਰੀਕੇ ਨਾਲ ਸਟਫਿੰਗ ਹੈ ਜਿਹੜੀ ਤਿਆਰ ਕਰ ਲਈ ਹੈ ਜੀ। ਦੇਖੋ, ਤੁਸੀਂ ਚਾਹੋ ਤਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਨਹੀਂ ਐਡ ਕੀਤਾ, ਮੈਂ ਸਿਰਫ ਸੁੱਕੇ ਮਸਾਲੇ ਹੀ ਐਡ ਕੀਤੇ ਆ। ਇੱਥੇ ਆਪਣੇ ਕੋਲੇ ਹੈਗੇ ਜੀ ਦੋ ਬ੍ਰੈਡ। ਇੱਕ ਬ੍ਰੈਡ ਤੇ ਆਪਾਂ ਇਸ ਤਰੀਕੇ ਨਾਲ ਸਟਫਿੰਗ ਲਾ ਲਾਂਗੇ। ਚੰਗੇ ਤਰੀਕੇ ਨਾਲ ਸਟਫਿੰਗ ਨੂੰ ਜਿਹੜਾ ਬ੍ਰੈਡ ਤੇ ਸੈੱਟ ਕਰ ਦਿਆਂਗੇ। ਜਿੰਨੀ ਕੁ ਵੀ ਤੁਸੀਂ ਸਟਫਿੰਗ ਲਾਉਣੀ ਹੈ ਵੱਧ ਘੱਟ ਉਨੀ ਤੁਸੀਂ ਲਾ ਸਕਦੇ ਹੋ। ਸੋ ਇਸ ਤਰੀਕੇ ਨਾਲ ਇੱਕ ਬ੍ਰੈਡ ਤੇ ਆਪਾਂ ਸਟਫਿੰਗ ਨੂੰ ਹੈ ਜਿਹੜਾ ਸੈੱਟ ਕਰਤਾ ਜੀ। ਤੇ ਹੁਣ ਜੀ ਇਸ ਬ੍ਰੈਡ ਨੂੰ ਆਪਾਂ ਤਿਆਰ ਕਰ ਲਿਆ। ਹੁਣ ਆਪਣੇ ਕੋਲੇ ਦੂਜਾ ਬ੍ਰੈਡ ਹੈ, ਇਹਦੇ ਉੱਪਰ ਤੁਸੀਂ ਹਰੀ ਚਟਨੀ ਵੀ ਲਾ ਸਕਦੇ ਹੋ ਜਾਂ ਫਿਰ ਤੁਸੀਂ ਇਸ ਤਰੀਕੇ ਨਾਲ ਆਲੂ ਦੀ ਸਟਫਿੰਗ ਹੈ ਜਿਹੜੀ ਉਹ ਹਰੀ ਚਟਨੀ ਵਾਲੀ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਹੈ ਜਿਹੜੀ ਮੈਂ ਇੱਕ ਆਲੂ ਦੇ ਵਿੱਚ ਹਰੀ ਚਟਨੀ ਹੈ ਮਿਕਸ ਕਰਕੇ ਇਸ ਤਰੀਕੇ ਨਾਲ ਹੈ ਜਿਹੜੀ ਬਿਲਕੁਲ ਚਟਪਟੀ ਜਿਹੀ ਚਟਨੀ ਦੀ ਤਰ੍ਹਾਂ ਜਾਂ ਸਟਫਿੰਗ ਦੀ ਤਰ੍ਹਾਂ ਮੈਂ ਬਣਾ ਲਿਆ ਸੀ ਇਹਨੂੰ। ਜੇਕਰ ਤੁਸੀਂ ਜ਼ਿਆਦਾ ਚਟਪਟਾ ਖਾਣਾ ਪਸੰਦ ਕਰਦੇ ਹੋ ਫਿਰ ਤੁਸੀਂ ਇਸ ਤਰੀਕੇ ਨਾਲ ਇਹ ਆਲੂ ਦੀ ਸਟਫਿੰਗ ਤਿਆਰ ਕਰ ਸਕਦੇ ਹੋ ਜਾਂ ਹਰੀ ਚਟਨੀ ਲਾ ਸਕਦੇ ਹੋ। ਜੇਕਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬੱਚਿਆਂ ਲਈ ਸਪੈਸ਼ਲੀ ਬਣਾ ਰਹੇ ਹੋ ਫਿਰ ਤੁਸੀਂ ਹਰੀਆਂ ਮਿਰਚਾਂ ਦੀ ਵਰਤੋਂ ਨਾ ਕਰਿਓ।
ਜਿਹੜੀ ਆਲੂ ਵਾਲੀ ਸਟਫਿੰਗ ਆਪਾਂ ਪਹਿਲਾਂ ਲਾਈ ਸੀ ਮਸਾਲਿਆਂ ਵਾਲੀ, ਉਹਦੇ ਉੱਪਰ ਥੋੜ੍ਹੀ ਜਿਹੀ ਟੋਮੈਟੋ ਕੈਚਅਪ ਐਡ ਕਰਤੀ ਆਪਾਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਨਾ ਬਿਲਕੁਲ ਪਤਲੇ ਪਤਲੇ ਸਲਾਈਸ ਆਲੂ ਦੇ ਕੱਟ ਕੇ ਰੱਖ ਲਏ ਸੀਗੇ, ਇਹਨਾਂ ਨੂੰ ਸੈੱਟ ਕਰ ਦਿਆਂਗੇ ਆਪਾਂ। ਤੇ ਹੁਣ ਇਧਰਲਾ ਬ੍ਰੈਡ ਉਠਾਵਾਂਗੇ ਆਪਾਂ ਤੇ ਇਹਨੂੰ ਇਹਦੇ ਉੱਪਰ ਹੈ ਜਿਹੜਾ ਸੈੱਟ ਕਰ ਦਿਆਂਗੇ। ਇਸ ਤਰੀਕੇ ਨਾਲ ਨਾ ਬਹੁਤ ਵਧੀਆ ਫਲੇਵਰ ਆਊਗਾ ਇਸ ਰੈਸਪੀ ਦੇ ਵਿੱਚ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਘੱਟ ਸਮੇਂ 'ਚ ਇਹ ਰੈਸਪੀ ਹੈ ਜਿਹੜੀ ਬਣ ਜੂਗੀ। ਮਹਿਮਾਨ ਆ ਰਹੇ ਆ ਘਰੇ ਕੋਈ, ਤੁਸੀਂ ਜਾਂ ਪਾਰਟੀ ਕਰ ਰਹੇ ਹੋ, ਤਾਂ ਉਹਨਾਂ ਨੂੰ ਬਣਾ ਕੇ ਜਦੋਂ ਤੁਸੀਂ ਇਸ ਰੈਸਪੀ ਨੂੰ ਸਰਵ ਕਰੋਗੇ, ਸਭ ਤੋਂ ਪਹਿਲਾਂ ਤਾਂ ਉਹਦਾ ਟੇਸਟ ਇੰਨਾ ਵਧੀਆ ਆਊਗਾ ਕਿ ਉਹ ਪੁੱਛਣਗੇ ਵੀ ਸਾਨੂੰ ਇਹ ਰੈਸਪੀ ਦੱਸੋ ਵੀ ਤੁਸੀਂ ਕਿਸ ਤਰੀਕੇ ਨਾਲ ਤਿਆਰ ਕੀਤੀ ਹੈ ਇੰਨੀ ਜ਼ਿਆਦਾ ਟੇਸਟੀ। ਸੋ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਟੁੱਥਪਿਕ ਲਾ ਕੇ ਇਹਨੂੰ ਬਰਾਬਰ ਹਿੱਸਿਆਂ 'ਚ ਵੰਡ ਲੈਣਾ ਜੀ। ਜੇਕਰ ਤੁਸੀਂ ਛੋਟੇ ਛੋਟੇ ਟੁਕੜੇ ਕੱਟਣੇ ਆ, ਫਿਰ ਤੁਸੀਂ ਤਿੰਨ ਹਿੱਸਿਆਂ 'ਚ ਇਹਨੂੰ ਇੱਕ ਸਾਈਡ ਤੋਂ ਵੰਡ ਸਕਦੇ ਹੋ, ਯਾਨੀ ਕਿ ਇਹਦੇ ਛੇ ਪੀਸ ਬਣਾ ਸਕਦੇ ਹੋ ਇਸ ਤਰੀਕੇ ਨਾਲ ਇੱਕ ਬ੍ਰੈਡ ਦੇ। ਪਹਿਲਾਂ ਮੈਂ ਵੱਡੇ ਸਲਾਈਸ ਇਸ ਤਰੀਕੇ ਨਾਲ ਕੱਟ ਲਏ, ਯਾਨੀ ਕਿ ਇਹਨੂੰ ਚਾਰ ਹਿੱਸਿਆਂ 'ਚ ਵੰਡ ਲਿਆ। ਤੇ ਹੁਣ ਕਿਸੇ ਵੀ ਤਿੱਖੀ ਕਰਦ ਦੀ ਮਦਦ ਨਾਲ ਆਪਾਂ ਇਹਨੂੰ ਕੱਟ ਲੈਣਾਗਾ। ਦੇਖੋ ਜੀ, ਕਿੰਨੀ ਵਧੀਆ ਲੇਅਰ ਬਣ ਕੇ ਤਿਆਰ ਹੋਈ ਹੈ ਦੋਨੇ ਤਰ੍ਹਾਂ ਦੀ ਸਟਫਿੰਗ ਦੀ। ਇਸ ਤਰੀਕੇ ਨਾਲ ਇਹਨਾਂ ਨੂੰ ਸੈੱਟ ਕਰ ਲਿਓ ਥੋੜ੍ਹਾ ਜਿਹਾ ਤੁਸੀਂ ਟੁੱਥਪਿਕ ਨੂੰ। ਲਓ ਜੀ, ਇਹ ਆਪਾਂ ਬਣਾ ਕੇ ਰੱਖ ਲਏ ਆ। ਤੁਸੀਂ ਚਾਹੋ ਤਾਂ ਇੱਕ ਦੋ ਬ੍ਰੈਡਾਂ ਦੇ ਹੋਰ ਵੀ ਬਣਾ ਸਕਦੇ ਹੋ। ਇਹਦੇ ਤੁਸੀਂ ਛੇ ਹਿੱਸੇ ਵੀ ਕਰ ਸਕਦੇ ਹੋ, ਯਾਨੀ ਕਿ ਸਿਰਫ ਦੋ ਬ੍ਰੈਡਾਂ ਤੋਂ ਤੁਸੀਂ ਦੋ ਤਿੰਨ ਜਾਣਿਆਂ ਨੂੰ ਇਹ ਰੈਸਪੀ ਜਿਹੜੀ ਸਰਵ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਮੈਂ ਇੱਕ ਬ੍ਰੈਡ ਦੇ ਵਿੱਚ ਹਰੀ ਚਟਨੀ ਨਹੀਂ ਲਾਈ, ਵੀ ਬੱਚੇ ਹਰੀ ਚਟਨੀ ਜ਼ਿਆਦਾ ਨਹੀਂ ਖਾਂਦੇ ਜਾਂ ਜ਼ਿਆਦਾ ਚਟਪਟੀ ਰੈਸਪੀ ਇਹ ਫਿਰ ਬਣ ਜਾਂਦੀ ਆ, ਤੇ ਇਹਨਾਂ ਨੂੰ ਮੈਂ ਛੋਟੇ ਛੋਟੇ ਹਿੱਸਿਆਂ 'ਚ ਵੰਡ ਕੇ ਤਿਆਰ ਕਰ ਲਿਆ। ਸੋ ਇਹ ਸਾਰੀ ਰੈਸਪੀ ਆਪਾਂ ਇਸ ਤਰੀਕੇ ਨਾਲ ਬਣਾ ਕੇ ਕੱਟ ਕੇ ਜਿਹੜੀ ਤਿਆਰ ਕਰਕੇ ਰੱਖ ਲਈ। ਹੁਣ ਇੱਧਰਲੀ ਸਾਈਡ ਤੇ ਆਪਣੇ ਕੋਲ ਇੱਕ ਕੌਲੀ ਵੇਸਣ ਦੀ ਹੈ ਜੀ। ਵੇਸਣ ਤੁਸੀਂ ਕੋਈ ਵੀ ਵਰਤ ਸਕਦੇ ਹੋ, ਪੈਕੇਟ ਵਾਲਾ ਵੀ ਵਰਤ ਸਕਦੇ ਹੋ। ਵੇਸਣ ਦੇ ਵਿੱਚ ਆਪਾਂ ਨਮਕ ਐਡ ਕਰਤਾ, ਜਿੰਨਾ ਕੁ ਵੇਸਣ ਆ ਉਸ ਹਿਸਾਬ ਨਾਲ। ਫਿਰ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਐਡ ਕਰ ਦਿਆਂਗੇ, ਫਿਰ ਅੱਧਾ ਕੁ ਚਮਚ ਹਲਦੀ ਦਾ ਐਡ ਕਰ ਦਿਆਂਗੇ। ਇੱਥੇ ਵੀ ਤੁਸੀਂ ਹਲਦੀ ਸਕਿੱਪ ਕਰ ਸਕਦੇ ਹੋ, ਪਰ ਜੇਕਰ ਹਲਦੀ ਐਡ ਕਰੋਗੇ ਰੈਸਪੀ ਦਾ ਕਲਰ ਹੈ ਜਿਹੜਾ ਬਹੁਤ ਵਧੀਆ ਆਊਗਾ, ਦੇਖਣ 'ਚ ਰੈਸਪੀ ਬਹੁਤ ਸੋਹਣੀ ਲੱਗੂਗੀ। ਬਿਲਕੁਲ ਥੋੜ੍ਹਾ ਜਿਹਾ ਫਲੇਵਰ ਦੇ ਲਈ ਚਾਟ ਮਸਾਲਾ ਐਡ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਵੇਸਣ ਦੇ ਨਾਲ ਆ ਜਿਹੜੇ ਸੁੱਕੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਵੀ ਇਹਨਾਂ ਦੀਆਂ ਗੰਢਾਂ ਨਾ ਬਣਨ, ਇੱਕ ਹੀ ਜਗ੍ਹਾ ਤੇ ਮਸਾਲੇ ਇਕੱਠੇ ਨਾ ਹੋ ਜਾਣ। ਚੰਗੇ ਤਰੀਕੇ ਨਾਲ ਮਸਾਲਿਆਂ ਨੂੰ ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਦੇ ਹੋਏ ਆਪਾਂ ਇਹਦਾ ਇੱਕ ਘੋਲ ਤਿਆਰ ਕਰਾਂਗੇ। ਬਿਲਕੁਲ ਸਮੂਥ ਜਿਹਾ ਘੋਲ ਬਣਾ ਕੇ ਤਿਆਰ ਕਰਨਾਗਾ, ਜ਼ਿਆਦਾ ਪਾਣੀ ਨਾ ਤੁਸੀਂ ਐਡ ਕਰਿਓ, ਕਿਉਂਕਿ ਜੇਕਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹ ਘੋਲ ਤਿਆਰ ਕਰਾਂਗੇ ਤੇ ਇਹਦੇ ਵਿੱਚ ਗੰਢਾਂ ਨਹੀਂ ਬਣਨੀਆਂ। ਗੰਢਾਂ ਨੂੰ ਆਪਾਂ ਪਹਿਲਾਂ ਹੀ ਖਤਮ ਕਰ ਦਿਆਂਗੇ, ਕਿਉਂਕਿ ਬਾਅਦ ਵਿੱਚ ਘੋਲ ਦੇ ਵਿੱਚ ਜੇਕਰ ਗੰਢਾਂ ਰਹਿ ਜਾਂਦੀਆਂ ਨਾ, ਫਿਰ ਘੋਲ ਹੈ ਜਿਹੜਾ ਉਹ ਵਿੱਚੋਂ ਕੱਚਾ ਰਹਿ ਜਾਂਦਾ, ਯਾਨੀ ਕਿ ਵੇਸਣ ਕੱਚਾ ਰਹਿ ਜੂਗਾ ਜਦੋਂ ਤੁਸੀਂ ਰੈਸਪੀ ਨੂੰ ਪਕਾਓਗੇ ਤੇ ਰੈਸਪੀ ਦੇਖਣ ਦੇ ਵਿੱਚ ਵੀ ਸੋਹਣੀ ਨਹੀਂ ਲੱਗਣੀ। ਸੋ ਜਿੰਨੇ ਕੁ ਪਾਣੀ ਦੀ ਜ਼ਰੂਰਤ ਸੀ ਓਨਾ ਕੁ ਪਾਣੀ ਐਡ ਕਰਕੇ ਇਸ ਤਰੀਕੇ ਦਾ ਘੋਲ ਤਿਆਰ ਕਰ ਲਿਆ, ਨਾ ਜ਼ਿਆਦਾ ਗਾੜ੍ਹਾ ਨਾ ਜ਼ਿਆਦਾ ਪਤਲਾ। ਹੁਣ ਇਸ ਤਰੀਕੇ ਨਾਲ ਇੱਕ ਪੀਸ ਹੈ ਜਿਹੜਾ ਆਪਾਂ ਉਠਾਵਾਂਗੇ ਤੇ ਇਹਦੇ ਤੇ ਚੰਗੇ ਤਰੀਕੇ ਨਾਲ ਵੇਸਣ ਦੀ ਜਿਹੜੀ ਕੋਟਿੰਗ ਕਰ ਦਿਆਂਗੇ। ਤੁਸੀਂ ਨਾ ਇਹ ਬਰਤਨ ਨੂੰ ਫੁੱਲ ਕਰਕੇ ਵੀ ਵੇਸਣ ਦਾ ਘੋਲ ਬਣਾ ਸਕਦੇ ਹੋ, ਪਰ ਉਹ ਬਾਅਦ ਵਿੱਚ ਵੇਸਟ ਹੋਊਗਾ, ਉਹਦਾ ਕੀ ਫਾਇਦਾ। ਇਸ ਕਰਕੇ ਜਿੰਨੇ ਕੁ ਘੋਲ ਦੀ ਜ਼ਰੂਰਤ ਸੀ ਮੈਂ ਓਨਾ ਹੀ ਬਣਾਇਆ।
ਇਸ ਕਰਕੇ ਚਮਚ ਦੀ ਮਦਦ ਨਾਲ ਆਪਾਂ ਇਹਦੇ ਤੇ ਕੋਟਿੰਗ ਕਰ ਦਿਆਂਗੇ ਵੇਸਣ ਦੀ। ਦੇਖੋ, ਚੰਗੇ ਤਰੀਕੇ ਨਾਲ ਇਹ ਤਿਆਰ ਹੋ ਗਿਆ ਜੀ। ਐਕਸਟਰਾ ਵੇਸਣ ਨੂੰ ਝਾੜ ਦੇਣਾ। ਹੁਣ ਇੱਧਰ ਤੇਲ ਹੈ ਮੀਡੀਅਮ ਫਲੇਮ ਤੇ ਆਪਾਂ ਗਰਮ ਕਰ ਲਿਆ ਸੀ ਤੇ ਇੱਕ ਇੱਕ ਕਰਕੇ ਹੈ ਜਿੰਨੇ ਕੁ ਵੀ ਆਪਾਂ ਇਹ ਫਰਾਈ ਕਰ ਸਕੇ ਪੈਨ ਦੇ ਵਿੱਚ ਜਾਂ ਕੜਾਹੀ ਦੇ ਵਿੱਚ, ਜਿੰਨੀ ਕੁ ਸਪੇਸ ਹੋਈ ਓਨੇ ਕੁ ਪੀਸ ਹੈ ਜਿਹੜੇ ਆਪਾਂ ਫਰਾਈ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਮੀਡੀਅਮ ਫਲੇਮ ਤੇ ਜਿਹੜਾ ਇਹਨਾਂ ਨੂੰ ਤੇਲ ਦੇ ਵਿੱਚ ਇਸ ਤਰੀਕੇ ਨਾਲ ਛੱਡ ਦਿਆਂਗੇ। ਮੈਂ ਪੰਜ ਪੀਸ ਹੈ ਜਿਹੜੇ ਇਸ ਤਰੀਕੇ ਨਾਲ, ਚਾਰ ਪੰਜ ਪੀਸ ਹੈ ਜਿਹੜੇ ਪੈਨ ਦੇ ਵਿੱਚ ਛੱਡ ਦੂੰਗੀ। ਹੁਣ ਅੱਧਾ ਕੁ ਮਿੰਟ ਆਪਣੇ ਆਪ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ ਵੀ ਇਹ ਪੱਕ ਜਾਣ, ਤਲੇ ਦੇ ਨਾਲ ਨਾ ਚਿਪਕਣ, ਕਿਉਂਕਿ ਨਾਲ ਦੀ ਨਾਲ ਤੁਸੀਂ ਇਹਨਾਂ ਨੂੰ ਤੇਲ ਦੇ ਵਿੱਚ ਜੇਕਰ ਪਾ ਕੇ ਇਸ ਤਰੀਕੇ ਨਾਲ ਪਲਟ ਦਿਓਗੇ, ਫਿਰ ਜਿਹੜਾ ਵੇਸਣ ਹੈ ਉਹ ਤਲੇ ਦੇ ਨਾਲ ਜਦੋਂ ਚਿਪਕ ਜਾਂਦਾ, ਫਿਰ ਰੈਸਪੀ ਖਰਾਬ ਹੋ ਜਾਂਦੀ ਹੈ। ਸੋ ਥੋੜ੍ਹਾ ਜਿਹਾ ਵੇਸਣ ਨੂੰ ਪੱਕਣ ਦਿਓ ਤੇ ਉਸ ਤੋਂ ਬਾਅਦ ਜੀ ਜਦੋਂ ਅੱਧਾ ਕੁ ਮਿੰਟ ਇਹ ਪੱਕ ਗਏ ਇਸ ਤਰੀਕੇ ਨਾਲ, ਫਿਰ ਆਪਾਂ ਇਹਨਾਂ ਦੀ ਸਾਈਡ ਪਲਟਦੇ ਹੋਏ ਇਹਨਾਂ ਨੂੰ ਬਿਲਕੁਲ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ, ਕਿੰਨੇ ਵਧੀਆ ਇਹ ਪੱਕ ਕੇ ਤਿਆਰ ਹੋ ਗਏ ਆ। ਬਿਲਕੁਲ ਹੀ ਘੱਟ ਸਮਾਂ ਲੱਗੂਗਾ ਇਹਨਾਂ ਨੂੰ ਪਕਾਉਣ ਦੇ ਲਈ। ਤੁਸੀਂ ਨਾ ਇਹਨਾਂ ਬ੍ਰੈਡ ਪੀਸਾਂ ਨੂੰ ਇਹ ਜਿਹੜਾ ਬਣਾ ਕੇ ਪਹਿਲਾਂ ਰੱਖ ਸਕਦੇ ਹੋ, ਸਾਰੀ ਸਟਫਿੰਗ ਲਾ ਕੇ, ਚਟਨੀ ਲਾ ਕੇ। ਉਸ ਤੋਂ ਬਾਅਦ ਤੁਸੀਂ ਵੇਸਣ ਦਾ ਘੋਲ ਵੀ ਬਣਾ ਕੇ ਫਰਿੱਜ 'ਚ ਰੱਖ ਸਕਦੇ ਹੋ। ਫਿਰ ਜਦੋਂ ਵੀ ਇਹ ਰੈਸਪੀ ਬਣਾਉਣੀ ਹੋਵੇ ਤਾਂ ਨਾਲ ਦੀ ਨਾਲ ਇਹਨੂੰ ਝਟਪਟ ਜਿਹੜਾ ਗਰਮਾ ਗਰਮ ਫਰਾਈ ਕਰ ਸਕਦੇ ਹੋ। ਕੱਚੇ ਕੱਢ ਕੇ ਵੀ ਤੁਸੀਂ ਰੱਖ ਸਕਦੇ ਹੋ, ਜਿਵੇਂ ਆਪਾਂ ਬ੍ਰੈਡ ਪਕੌੜੇ ਬਣਾਉਣੇ ਹੁੰਦੇ ਆ, ਜਦੋਂ ਕੋਈ ਮਹਿਮਾਨ ਆਵੇ ਜਾਂ ਸਰਵ ਕਰਨੇ ਹੋਣ, ਫਿਰ ਗਰਮਾ ਗਰਮ ਦੁਬਾਰੇ ਫਰਾਈ ਕਰ ਲਿਓ। ਸੋ ਇੱਕ ਪਲੇਟ ਦੇ ਵਿੱਚ ਆਪਾਂ ਗਰਮਾ ਗਰਮ ਹੈ ਜਿਹੜੇ ਇਹ ਇਸ ਤਰੀਕੇ ਨਾਲ ਸਰਵ ਕਰ ਲਾਂਗੇ ਜੀ। ਪਲੇਟ ਨੂੰ ਜਿਹੜਾ ਆਪਾਂ ਫੁੱਲ ਕਰ ਲਿਆ। ਉੱਪਰੋਂ ਹੈ ਜਿਹੜੀ ਆਪਾਂ ਟੋਮੈਟੋ ਕੈਚਅਪ ਇਸ ਤਰੀਕੇ ਨਾਲ ਐਡ ਕਰ ਦਿਆਂਗੇ। ਇਸ ਤਰੀਕੇ ਨਾਲ ਰੈਸਪੀ ਹੈ ਜਿਹੜੀ ਜਦੋਂ ਤੁਸੀਂ ਸਰਵ ਕਰੋਗੇ ਨਾ, ਯਕੀਨ ਮੰਨਿਓ ਕਿ ਸਭ ਤੁਹਾਡੀ ਤਾਰੀਫ ਕਰਨਗੇ ਤੇ ਸਭ ਪੁੱਛਣਗੇ ਵੀ ਇਸ ਰੈਸਪੀ ਨੂੰ ਤੁਸੀਂ ਕਿਸ ਤਰੀਕੇ ਨਾਲ ਬਣਾਇਆ, ਸਾਨੂੰ ਇਹਦੀ ਰੈਸਪੀ ਦਿਓ। ਸੋ ਮਹਿਮਾਨਾਂ ਨੂੰ ਬਣਾ ਕੇ ਜਦੋਂ ਸਰਵ ਕਰੋਗੇ, ਫਿਰ ਤਾਂ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਹੋਊਗੀ। ਬੱਚਿਆਂ ਨੂੰ ਟਿਫਨ 'ਚ ਬਣਾ ਕੇ ਦੇ ਸਕਦੇ ਹੋ। ਦੇਖੋ ਜੀ ਕਿੰਨੇ ਟੇਸਟੀ ਬਣੇ ਆ। ਸੋ ਅਸੀਂ ਤਾਂ ਗਰਮਾ ਗਰਮ ਇਹ ਬਣਾ ਲਏ ਆ ਤੇ ਗਰਮਾ ਗਰਮ ਇੰਜੋਏ ਕਰਦੇ ਆ। ਤੁਸੀਂ ਵੀ ਠੰਡ ਦੇ ਵਿੱਚ ਇਸ ਰੈਸਪੀ ਨੂੰ ਗਰਮਾ ਗਰਮ ਬਣਾਇਓ ਤੇ ਘਰੇ ਸਾਰੀ ਫੈਮਿਲੀ ਦੇ ਨਾਲ ਇੰਜੋਏ ਕਰਿਓ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਇਹ ਪਹਿਲੀ ਵਾਰ ਵੀਡੀਓ ਆਪਣੇ ਚੈਨਲ ਤੇ ਦੇਖ ਰਹੇ ਹੋ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ ਕਿਸੇ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।